ਇਹ ਉਹ ਕਿਲ੍ਹਾ ਹੈ, ਕਿਲ੍ਹਾ ਬਾਬਾ ਰਾਏ ਜੋਧ, ਜਿੱਥੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਜਿਹੜਾ ਉਹਨਾਂ ਦਾ ਪਵਿੱਤਰ ਸ਼ਸਤਰ ਕਟਾਰ ਸਾਹਿਬ ਆ, ਉਸ ਪਰਿਵਾਰ ਨੂੰ ਭੇਟ ਕੀਤਾ ਸੀਗਾ। ਇਹ ਪਰਿਵਾਰ ਨੇ ਅੱਜ ਵੀ ਆਪਣੇ ਕੋਲ ਰੱਖਿਆ ਹੋਇਆ। ਚਲੋ ਦੇਖਦੇ ਹਾਂ ਦਰਸ਼ਨ ਕਰਕੇ, ਜੇ ਉਹਨਾਂ ਨੇ ਦਰਸ਼ਨ ਕਰਾਉਣ ਦੇ। ਫੋਨ ਕਰੋ ਫੋਨ।
ਇੱਕ ਮਿੰਟ ਜੀ, ਇੱਕ ਮਿੰਟ ਆ ਫੋਨ ਕਰੀਏ। ਕਰਤਾ।
ਇਹ ਉਹ ਕਿਲ੍ਹਾ ਸੀਗਾ, ਕਿਲ੍ਹਾ ਰਾਏ ਜੋਧ ਜੀ ਦਾ, ਜਿੱਥੇ ਕਿ ਉਹ ਕਟਾਰ ਰੱਖੀ ਵੀ ਆ।
ਉਰੇ ਤਾਂ ਆਵੇ ਆਪਣਾ।
ਇਹ ਗੁਰੂ ਸਾਹਿਬ ਨੇ ਇਸ ਪਰਿਵਾਰ ਨੂੰ ਭੇਟ ਕਰਤੀ ਸੀਗੀ ਅਤੇ ਇਹਨਾਂ ਕੋਲ ਹੀ ਆ ਹੁਣ। ਅਤੇ ਮੈਂ ਡਾਕਟਰ ਆਸਾ ਸਿੰਘ, ਗੁਰਦੀਪ ਸਿੰਘ, ਪ੍ਰਿੰਸੀਪਲ ਭਾਗ ਸਿੰਘ ਨਾਲ ਦਰਸ਼ਨ ਕਰਨ ਜਾ ਰਿਹਾ। AWAZ-E-KHALAK channel 'ਤੇ ਤੁਹਾਨੂੰ ਦਿਖਾਇਆ ਜਾ ਰਿਹਾ। ਆਸ ਕਰਦੇ ਹਾਂ ਵੀ ਤੁਸੀਂ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਦੇ ਦਰਸ਼ਨ ਕਰੋਗੇ। ਆਹ ਦੇਖੋ, ਇਹ ਇਤਿਹਾਸਕ ਸਥਾਨ ਛੇਵੇਂ ਪਾਤਸ਼ਾਹ, ਸਾਰਾ ਇਤਿਹਾਸ ਲਿਖਿਆ ਹੋਇਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਨਮਸਤੇ ਪਾਤਸ਼ਾਹ। ਇਹ ਕਟਾਰ, ਇਹ ਪਵਿੱਤਰ ਕਟਾਰ ਜਿਹੜੀ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਭੇਟ ਕੀਤੀ ਹੋਈ। ਸੋਲਾਂ ਸੌ ਇਕੱਤੀ A D Baba Rai Jodh Chaudhary of village Kangar and devotee of Sri Guru Sri Guru Hargobind Sahib Ji fought bravely as commander of army of Guru Sahib against the army of Mughals of village Mehraj and won the war. In recognition of Baba Rai Jodh's bravery, Sri Guru Hargobind Sahib awarded him sacred personal weapon, the Katar Sahib. This very Katar Sahib is being inherited elder sons of Baba Rai Jodh since nineteen seventy-three. Katar Sahib is under the care protection of Colonel Doctor Pinder Singh Dhaliwal, retired at village Kangar, which is open to darshan and worship by devotees. Thank you.
ਇਹ ਉਹਨਾਂ ਦਾ ਸਾਰਾ ਕੁਰਸੀਨਾਮਾ ਪਰਿਵਾਰ ਦਾ। ਗੁਰੂ ਸਾਹਿਬ ਅਤੇ ਉਹਨਾਂ ਦੀ ਸਰਪ੍ਰਸਤੀ ਹੇਠ ਬਾਬਾ ਰਾਏ ਜੋਧ ਨੇ ਇਸ ਕਿਲ੍ਹੇ ਤੋਂ ਜਾ ਕੇ ਗੁਰੂਸਰ ਮਹਿਰਾਜ ਵਿਖੇ ਜਾ ਕੇ ਲੱਲਾ ਬੇਗ ਅਤੇ ਕਮਰ ਬੇਗ ਦੀ ਲਾਹੌਰੀ ਫੌਜ ਨਾਲ ਭਾਰੀ ਜੰਗ ਕੀਤੀ ਸੀ। ਗੁਰੂ ਸਾਹਿਬ ਨੇ ਲੱਲਾ ਬੇਗ ਨੂੰ ਮਾਰਿਆ, ਬਾਬਾ ਰਾਏ ਜੋਧ ਨੇ ਕਮਰ ਬੇਗ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਗੁਰੂ ਸਾਹਿਬ ਨੇ ਆਪਣੀ ਕਟਾਰ ਰਾਏ ਜੋਧ ਨੂੰ ਬਖਸ਼ ਦਿੱਤੀ। ਇਹ ਕਟਾਰ ਬਾਬਾ ਰਾਏ ਜੋਧ ਦੇ ਖਾਨਦਾਨ ਕੋਲ ਆ ਤੇ ਪੂਜੀ ਜਾਂਦੀ। ਇਸੇ ਜਗ੍ਹਾ 'ਤੇ ਸ਼ੋਭਿਤ ਹੈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਇੱਥੇ ਚਾਰ ਮਹੀਨੇ ਤੋਂ ਜ਼ਿਆਦਾ ਸਮਾਂ ਬਿਰਾਜਮਾਨ ਰਹੇ। ਬਾਅਦ ਵਿੱਚ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਫਰਨਾਮਾ ਲਿਖਣ ਸਮੇਂ ਸਤਾਰਾਂ ਸੌ ਪੰਜ ਈਸਵੀ ਵਿੱਚ ਇੱਥੇ ਤਿੰਨ ਮਹੀਨੇ ਤੋਂ ਵੀ ਜ਼ਿਆਦਾ ਸਮਾਂ ਬਿਰਾਜਮਾਨ ਰਹੇ। ਸੋ ਇਹ ਕਿਲ੍ਹਾ ਸੋ ਇਹ ਸੀ ਕਿਲ੍ਹਾ ਬਾਬਾ ਰਾਏ ਜੋਧ ਸਿੰਘ, ਜਿੱਥੇ ਕਟਾਰ ਸਾਹਿਬ ਅਤੇ ਪਰਿਵਾਰ ਨੂੰ ਮਤਲਬ ਟੈਲੀਫੋਨ ਕਰਕੇ ਤੁਸੀਂ ਬੁਲਾ ਸਕਦੇ ਹੋ। ਉੱਪਰ ਟੈਲੀਫੋਨ ਨੰਬਰ ਆ ਦਰਸ਼ਨ ਕਰਨ ਦੇ ਲਈ। ਸੋ ਆਸ ਕਰਦੇ ਹੋ ਤੁਸੀਂ ਇਸ ਜਿਹੜਾ ਗੁਰੂ ਸਾਹਿਬ ਦੇ ਸ਼ਸਤਰ ਦੇਖੇ ਆ, ਹੋਰ ਲੋਕਾਂ ਨੂੰ ਦਿਖਾਉਣ ਲਈ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ। ਧੰਨਵਾਦ, ਸ਼ੱਬਾ ਖੈਰ, ਸਤਿ ਸ੍ਰੀ ਅਕਾਲ।